ਮੰਮੀ, ਮੈਨੂੰ ਕੁਛ ਬਣਾ ਕੇ ਦਿਓ ਤੁਸੀਂ। ਆਹ ਦੇਖ, ਇੱਕ ਤੇ ਆਹ ਬਣਾ ਕੇ ਦਿੱਤਾ ਹੈ ਨਾ।
ਤੁਸੀਂ ਬਣਾਇਆ?
ਬੜੀ ਖੁਸ਼ ਹੁੰਦੀ ਮੈਂ ਆਪ, ਬਸ ਉਹੀ ਬਸ ਮੈਂ ਕਿਹਾ ਚੱਲ ਜਵਾਕਾਂ ਦਾ।
ਆਹ ਚੀਜ਼ ਕਿੱਡੀ ਵਧੀਆ, ਤਾਰੇ ਤੂਰੇ ਲਾ ਕੇ ਅੱਖਾਂ ਬਣਾਤੀਆਂ ਹੈ, ਫਰੋਕ ਵੀ ਪਾਤੀ ਉਹਦੇ ਹੈ।
ਫਰੋਕ ਪਾਤੀ ਉਹਨੂੰ, ਹੋਰ ਉੱਤੇ ਬੰਨਤਾ ਏਦਾਂ ਹੀ।
ਇਹ ਮੰਮੀ ਚੀਜ਼ਾਂ ਨਾ ਬੱਚੇ ਨੂੰ ਵੱਡੇ ਹੋਏ ਨੂੰ ਯਾਦ ਆਉਂਦੀਆਂ।
ਤੇ ਤੁਹਾਡੀ ਨਾਨੀ ਵੀ ਏਦਾਂ ਹੀ ਕਰਦੇ ਸੀ ਕਿ?
ਸੋਹਣੇ ਲੱਗੇ ਤੈਨੂੰ ਇਹ? ਹੈ ਮੰਮੀ, ਐਲੀਨ ਨੂੰ ਤਾਂ ਬੜੇ ਸੋਹਣੇ ਲੱਗੇ ਨੇ ਇਹ। ਤੇ ਪੁੱਤ, ਇਹਦੇ ਵਿੱਚੋਂ ਇੱਕ ਮੈਨੂੰ ਦੇ ਦੇ, ਮੈਂ ਕੰਮ ਤੇ ਲੈ ਜੂ, ਮੈਂ ਆਪਣੀ ਬੱਸ 'ਚ ਰੱਖ ਲਿਆ ਕਰੂੰਗਾ।
ਤੁਸੀਂ ਚੂਜ਼ ਕਰੋ।
ਚੂਜ਼ ਹੈ ਕਿ ਦਿਲ ਦੀ ਚੰਗੀ ਆ।
ਅੱਛਾ।
ਤੁਸੀਂ।
ਚੱਲ ਮੈਨੂੰ ਯੈਲੋ ਦੇ ਦੇ ਫਿਰ। ਸਿਟੀ ਸੈਂਟਰ ਦੇ ਵਿੱਚ ਪਹੁੰਚਿਆ, ਇੱਥੇ ਗੱਡੀ ਪਾਰਕ ਕੀਤੀ ਆ ਨਾ ਮੈਂ ਆਪਣੀ, ਆਈ ਮੀਨ ਬੱਸ ਪਾਰਕ ਕੀਤੀ ਆ। ਤੁਹਾਨੂੰ ਇੱਕ ਕਮਾਲ ਦੀ ਚੀਜ਼ ਦਿਖਾਉਣਾ ਮੈਂ। ਉਹ ਇੱਥੇ ਮਸ਼ਰੂਮ ਉੱਗੀ ਹੋਈ ਆ, ਐਡੀ ਤਕੜੀ ਮਸ਼ਰੂਮ ਮੈਂ ਨਹੀਂ ਕਦੇ ਦੇਖੀ। ਖੰਨੇ ਇਸ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ, ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰ ਰਹੇ ਸੀਗੇ। ਠਾਤਾ ਅਰਮਾਨ ਨੂੰ ਡੈਡੀ? ਕੀ ਕਹਿੰਦਾ? ਚਲੋ ਮਿਲਦੇ ਆਂ ਡੈਡੀ ਫਿਰ ਸ਼ਾਮ ਨੂੰ। ਚੱਲਾਂ ਮੈਂ ਕੰਮ ਤੇ।
ਠੀਕ ਆ।
ਕਿਆ ਹੀ ਬਾਤ ਹੈ, ਬੱਸਾਂ ਹਾਲੇ ਸਾਰੀਆਂ ਹੀ ਖੜੀਆਂ। ਸਵੇਰੇ ਸਵੇਰੇ ਬੱਸਾਂ ਦਾ ਪ੍ਰੈਸ਼ਰ ਬਣਨ ਨੂੰ ਟਾਈਮ ਲੱਗ ਜਾਂਦਾ, ਕਿਉਂਕਿ ਇਹਦੀ ਬ੍ਰੇਕਿੰਗ ਤੇ ਜਿਹੜੀਆਂ ਟਾਕੀਆਂ ਨੇ, ਦਰਵਾਜ਼ੇ ਨੇ, ਇਹ ਸਾਰਾ ਕੁਝ ਪ੍ਰੈਸ਼ਰ ਨਾਲ ਹੀ ਖੁੱਲਦਾ। ਬਣ ਗਿਆ ਓਏ, ਕਿਆ ਬਾਤ ਹੈ। ਆਹ ਦੋਨੋਂ ਬਾਰਸ ਨੇ ਨਾ ਗ੍ਰੀਨ ਹੋਣੀਆਂ ਚਾਹੀਦੀਆਂ, ਰੈੱਡ ਨੇ ਤਾਂ ਬੱਸ ਤੁਰਨੀ ਨਹੀਂ ਗੀ ਉੱਦਾਂ। ਤੇ ਅੱਜ ਮੈਂ 6 ਮਿਡਲ ਆ ਇਹਦਾ, ਤਾਂ ਇਹ 10 ਕੁ ਤੇ ਚਾਹੀਦਾ ਤਕਰੀਬਨ। 12 ਤੇ ਤਾਂ ਮੈਂ ਕਦੇ ਦੇਖਿਆ ਨਹੀਂ ਅਜੇ ਤੱਕ, ਉੱਦਾਂ ਹੀ ਸਾਈਨ ਲਾਇਆ ਹੋਇਆ। ਪ੍ਰੈਸ਼ਰ ਬਣ ਜਾਂਦਾ, ਫਿਰ ਸੀਟ ਹੈ ਹੌਲੀ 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 ਉੱਤੇ ਨੂੰ ਉੱਠ ਖੜਦੀ ਆ, ਕਿਉਂਕਿ ਸੀਟ ਵੀ ਪ੍ਰੈਸ਼ਰ ਨਾਲ ਆ, ਆਹ ਸਟੀਅਰਿੰਗ ਵੀਲ ਵੀ ਪ੍ਰੈਸ਼ਰ ਦੇ ਨਾਲ ਹੀ ਬਣਦਾ, ਹਵਾ ਦੇ ਪ੍ਰੈਸ਼ਰ ਨਾਲ ਹੀ ਸਭ ਕੁਝ ਹੁੰਦਾ, ਮੂਵ ਹੋ ਜਾਂਦਾ ਹੈ। ਸਿਟੀ ਸੈਂਟਰ ਦੇ ਵਿੱਚ ਪਹੁੰਚਿਆ, ਇੱਥੇ ਗੱਡੀ ਪਾਰਕ ਕੀਤੀ ਆ ਨਾ ਮੈਂ ਆਪਣੀ, ਆਈ ਮੀਨ ਬੱਸ ਪਾਰਕ ਕੀਤੀ ਆ। ਤੁਹਾਨੂੰ ਇੱਕ ਕਮਾਲ ਦੀ ਚੀਜ਼ ਦਿਖਾਉਣਾ ਮੈਂ। ਆਹ ਦੇਖੋ, ਇੱਥੇ ਮਸ਼ਰੂਮ ਉੱਗੀ ਹੋਈ ਆ, ਐਡੀ ਤਕੜੀ ਮਸ਼ਰੂਮ ਮੈਂ ਨਹੀਂ ਕਦੇ ਦੇਖੀ। ਇਹ ਮਸ਼ਰੂਮ ਦਾ ਸਾਈਜ਼ ਆ ਦੇਖੋ, ਇੱਕ ਤਾਂ ਉਹ ਬਿਹਾਈਂਡ ਆ ਇਹਦੇ ਮਸ਼ਰੂਮ ਇੱਧਰਲੀ ਸਾਈਡ ਤੇ, ਇੱਕ ਇਹ ਆ। ਇਹਦਾ ਸਾਈਜ਼ ਆ ਮੇਰਾ ਹੱਥ, ਹੱਥ ਤੋਂ ਵੀ ਬੜੀ ਆ ਇਹ। ਮਤਲਬ ਇੰਨੀ ਵੱਧ ਚੁੱਕੀ ਹੈ ਕਿ ਫਟ ਗਈ ਹੁਣ ਸਾਈਡਾਂ ਤੋਂ। ਬਟ ਕਮਾਲ ਆ, ਮਸ਼ਰੂਮ ਦੇਖੋ ਤੁਸੀਂ ਕਿੱਡੀ ਆ, ਕਮਾਲ ਆ ਬਈ।
ਸੋ ਇੱਥੋਂ ਇਹ ਪਤਾ ਲੱਗਦਾ ਵੀ ਇਸ ਮਸ਼ਰੂਮ ਨੂੰ ਗਰੋ ਹੋਣ ਲਈ ਜੋ ਚਾਹੀਦਾ ਸੀ, ਇਹਨੂੰ ਮਿਲਿਆ ਇੱਥੇ। ਸੇਮ ਥਿੰਗ ਬੰਦੇ ਵਾਸਤੇ ਆ, ਜਦੋਂ ਆਪਾਂ ਨੂੰ ਗਰੋਥ ਚਾਹੀਦੀ ਹੁੰਦੀ ਆ ਲਾਈਫ ਦੇ ਵਿੱਚ ਨਾ। ਸਵੇਰ ਦੇ 8:30 ਹੋਏ ਨੇ ਜੀ। ਸੋ ਗੁੱਡ ਮਾਰਨਿੰਗ ਆ ਜੀ ਸਾਰਿਆਂ ਨੂੰ। ਧੁੱਪ ਚੜੀ ਹੋਈ ਆ ਪੂਰੀ ਨਜ਼ਾਰੇ ਵਾਲੀ। ਸਿਆਲਾਂ 'ਚ ਧੁੱਪ ਦੀ ਰੰਗਤ ਹੀ ਹੋਰ ਹੁੰਦੀ ਆ ਨਾ। ਸਪਲਿਟ ਸ਼ਿਫਟ ਆ ਵੰਸ ਅਗੇਨ, ਦੁਪਹਿਰ ਨੂੰ ਘਰੇ ਚਲੇ ਜਾਣਾ ਆਪਾਂ। ਕਿਆ ਹੀ ਬਾਤ ਹੈ। ਜਿਹੜੀਆਂ ਸੱਜੇ ਹੱਥ ਬਿਲਡਿੰਗਸ ਨੇ, ਇਹਨਾਂ ਤੇ ਧੁੱਪ ਆਉਣ ਲੱਗ ਗਈ। ਲੈਫਟ ਹੈਂਡ ਸਾਈਡ ਤੇ ਹੌਲੀ ਹੌਲੀ ਆਊਗੀ, ਇਹ ਸੂਰਜ ਥੋੜਾ ਹੋਰ ਉੱਤੇ ਹੋਊ। ਥੋੜਾ ਜਿਹਾ ਪਾਣੀ ਭਰਨਾ ਸੀ ਗਰਮ ਆਪਾਂ, ਮੈਂ ਉਹ ਲੈ ਆਂਦਾ ਨਾਲ। ਘਰੇ ਪਹੁੰਚ ਗਿਆ ਜੀ ਮੈਂ ਤੇ ਆਪਾਂ ਇੱਕ ਰਾਈਡ ਪਲਾਨ ਕਰ ਰਹੇ ਹਾਂ, ਥੋੜੀ ਲੰਬੀ, ਥੋੜੀ ਨਹੀਂ ਖਾਸੀ ਲੰਬੀ, ਤਕਰੀਬਨ 500 ਕਿਲੋਮੀਟਰ ਹੋ ਜਾਣਾ ਉਹ। ਤੇ ਗਰੁੱਪ ਦੇ ਵਿੱਚ ਜਾ ਰਹੇ ਹਾਂ ਕਿਉਂਕਿ ਦੂਰ ਜਾਣਾ ਹੁੰਦਾ, ਫਿਰ ਕੋਸ਼ਿਸ਼ ਹੁੰਦੀ ਆ ਵੀ ਇਕੱਠੇ ਰਲ ਕੇ ਚੱਲੀਏ। ਸੋ ਆ ਰਹੀ ਆ ਆਪਣੇ ਮਤਲਬ ਕੁਝ ਬੜੇ ਪਿਆਰੇ ਸਬਸਕ੍ਰਾਈਬਰਸ ਨੇ ਜਿਹੜੇ ਰੈਗੂਲਰ ਵੀਡੀਓਜ਼ ਦੇਖਦੇ ਆ, ਉਹਨਾਂ ਨੇ ਕਿਹਾ ਵੀ ਸੀ ਵੀ ਬਾਈਕਸ ਦੀਆਂ ਵੀਡੀਓ ਬਣਾਓ ਹੋਰ। ਤੇ ਥੋੜਾ ਵੈਦਰ ਕਰਕੇ ਝਿਜਕ ਜੀਦਾ ਕਿਉਂਕਿ ਇੱਕ ਤਾਂ ਠੰਡ ਹੁੰਦੀ ਆ, ਫਿਰ ਮੀਂਹ ਮੂੰਹ ਪੈਂਦੇ ਰਹੇ, ਸਲਿੱਪਰੀ ਹੁੰਦਾ ਰੋਡ, ਤਾਂ ਸੇਫਟੀ ਦੇਖ ਕੇ ਨਾ ਵਿੰਟਰ ਦੇ ਵਿੱਚ ਥੋੜੀ ਜਿਹੀ ਰਾਈਡਿੰਗ ਘੱਟ ਹੁੰਦੀ ਆ। ਸੋ ਬਟ ਆ ਰਹੀ ਆ ਵੀਡੀਓਜ਼, ਕੋਸ਼ਿਸ਼ ਕਰਾਂਗੇ ਵੱਧ ਬਣਾਈਏ। ਬਾਕੀ ਆ ਰਾਈਡਿੰਗ ਗੇਅਰ ਥੋੜਾ ਧੁੱਪੇ ਰੱਖਿਆ, ਗਲਵਸ ਕੱਢੇ ਸੀ ਵਿੰਟਰ ਵਾਲੇ ਮੈਂ ਆਪਣੇ, ਤੇ ਨਾਲ ਆਹ ਹੈਗੀ ਆ ਜੈਕਟ ਰਾਈਡਿੰਗ ਵਾਲੀ, ਇਹਦੇ ਵਿੱਚ ਆ ਥਰਮਲ ਜੀ ਲੱਗੀ ਹੋਈ ਆ, ਇਹ ਵਧੀਆ ਰਹਿੰਦੀ ਆ। ਦਿਨ ਅੱਜ ਵੀ ਵਧੀਆ, ਕੱਲ ਤੋਂ ਥੋੜਾ ਜਿਹਾ ਵੈਦਰ ਖਰਾਬ ਆ 2 ਦਿਨ, ਫਿਰ ਸੰਡੇ ਨੂੰ ਫਾਈਨ ਆ, ਸੰਡੇ ਨੂੰ ਰਾਈਡਿੰਗ ਦਾ ਪਲਾਨ ਹੈਗਾ। ਹਾਂਜੀ।
ਮੰਮੀ, ਮੈਨੂੰ ਕੁਝ ਬਣਾ ਕੇ ਦਿਓ ਤੁਸੀਂ। ਆ ਦੇਖ, ਇੱਕ ਤੇ ਆ ਬਣਾ ਕੇ ਦਿੱਤਾ ਹਨਾ।
ਤੁਸੀਂ ਬਣਾਇਆ ਇਹ?
ਬੜੀ ਖੁਸ਼ ਹੁੰਦੀ ਮੈਂ ਆਪ, ਬਸ ਉਹੀ ਬਸ ਮੈਂ ਕਿਹਾ ਚੱਲ ਜਵਾਕਾਂ ਦਾ। ਇੱਕ ਵੇ ਆਹ ਬਣਾ ਕੇ ਦਿੱਤਾ, ਮੇਰੇ ਨਾਲ ਲੱਗੀ ਰਹਿੰਦੀ ਆ ਸਮਾਨ ਨਾ ਮੈਨੂੰ ਕਈ ਕੁਛ ਫੜਾਊਗੀ, ਮੰਮੀ ਮੈਨੂੰ ਬਣਾ ਕੇ ਦਿਓ।
ਅੱਛਾ।
ਇੱਕ ਆਹ ਬਣਾ ਕੇ ਦਿੱਤਾ।
ਆ ਇੱਕ ਮਿੰਟ, ਉਹ ਵੀ ਦੇਖਦਾ ਮੈਂ। ਆਹ ਚੀਜ਼ ਕਿੱਡੀ ਵਧੀਆ, ਤਾਰੇ ਤੂਰੇ ਲਾ ਕੇ ਅੱਖਾਂ ਬਣਾਤੀਆਂ ਹੈ, ਗਲ 'ਚ ਵੀ ਕੁਝ ਪਾਇਆ।
ਅਤੇ ਰੁਮਾਲ ਪਤਾ ਕਿਹੜਾ ਸੀ?
ਹਾਂਜੀ,
ਨੀਨੇ ਨੂੰ ਹੀ ਨਵਾਉਣ ਵਾਲਾ ਛੋਟਾ ਜਿਹਾ ਰੁਮਾਲ ਸੀਗਾ ਮੇਰੇ ਕੋਲ ਪਿਆ।
ਜਦ ਛੋਟੀ ਹੁੰਦੀ ਸੀ ਹੈਂ?
ਹੂੰ। ਮੇਰੇ ਕੋਲ ਉਦਾਂ ਹੀ ਪਿਆ ਸੀਗਾ ਤੇ ਉਹ ਬਸ ਉਹ ਲਾ ਕੇ ਤੇ ਚੱਲ ਮਾੜਾ ਮੋਟਾ ਕਰਤਾ, ਨਿਆਣਾ ਖੁਸ਼ ਹੋ ਜਾਂਦਾ।
ਅੱਛਾ,
ਲੈ ਆਹ ਦੇਖ ਆਵੇ, ਫਰੋਕਾਂ ਪਈਆਂ ਸੀ, ਫਰੋਕ ਪਾਤੀ ਇਹਨੂੰ, ਹੋਰ ਉੱਤੇ ਬੰਨਤਾ ਏਦਾਂ ਹੀ, ਮੈਂ ਖੁਸ਼ ਹੋ ਜੇ।
ਬਹੁਤ ਵਧੀਆ ਅੰਮੀ। ਓ ਵਾਹ, ਫਰੋਕ ਵੀ ਪਾਤੀ ਉਹਦੇ ਹੈ। ਇਹ ਤੁਸੀਂ ਯੂਜ਼ ਕੀ ਕੀਤਾ ਜਿਹਦਾ ਬਣਾਇਆ?
ਮੈਂ ਕਿਹਾ ਭਾਂਡਿਆਂ ਵਾਲੇ ਨਹੀਂ ਆ ਹੁੰਦੇ ਆ, ਕੀ ਆ ਆਪਾਂ ਕੀ ਕਹਿੰਦੇ ਨੇ, ਸਪੰਜ ਜੇ।
ਅੱਛਾ, ਇਦਾਂ ਸਪੰਜ ਜੀ, ਹਾਂ, ਅੱਛਾ, ਉਹਨੂੰ ਕਰ ਕੁਰ ਕੇ।
ਹਾਂ,
That's nice.
ਹੋਰ ਕੀ
ਇਹ ਮੰਮੀ ਚੀਜ਼ਾਂ ਨਾ ਬੱਚਿਆਂ ਨੂੰ ਵੱਡੇ ਹੋਏ ਨੂੰ ਯਾਦ ਆਉਂਦੀਆਂ। ਸਾਡੀ ਦਾਦੀ ਸਾਡੀ ਐ ਛੋਟੇ ਹੁੰਦੇ ਐ ਕਰਦੀ ਹੁੰਦੀ ਸੀਗੀ।
ਕਰਦੀ ਹੁੰਦੀ ਸੀ। ਤੇ ਤੁਹਾਡੀ ਨਾਨੀ ਵੀ ਏਦਾਂ ਹੀ ਕਰਦੇ ਸੀ ਕਿ ਤੈਨੂੰ ਪਤਾ ਨਹੀਂ ਨਿਆਣਿਆਂ ਤੁਹਾਨੂੰ ਜੋ ਤੇਰਾ ਫੇਵਰੇਟ ਤੈਨੂੰ ਦੇਣਾ, ਜੋ ਸਿੰਮੇ ਦਾ ਉਹਨੂੰ ਗੁੱਡੀਆਂ ਪਟੋਲਿਆਂ ਦੇ ਫਰੋਕਾਂ ਬਣਾ ਬਣਾ ਦੇਣੀਆਂ।
ਹਾਂਜੀ। ਹਾਂ ਹਾਂ,
ਤੇ ਉਹ ਖੂਨ ਦੇ ਵਿੱਚ ਕਹਿੰਦੇ ਨੇ ਉਹਦੇ ਗਾਹ ਗਾਹ ਆਈ ਜਾਂਦਾ ਹੁੰਦਾ।
ਆ ਹੀ ਜਾਂਦਾ। Very good.
ਤੇ ਹੁਣ ਮੈਨੂੰ ਨਹੀਂ ਹੁੰਦਾ ਮੈਂ ਨੀਨਾ ਨੂੰ ਨਾ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦੇਵਾਂ ਵੀ ਨੀਨਾ ਵੀ ਚੱਲ ਬੰਦਾ ਹੋਰ ਨਹੀਂ ਕੁਛ, ਹੁਣ ਯਾਦ ਰੱਖਦਾ ਨਿਆਣਾ ਵੱਡਾ ਹੋ ਕੇ, ਹਨਾ?
ਬਿਲਕੁਲ ਬਿਲਕੁਲ। ਇਹ ਤਾਂ ਬਹੁਤ ਵਧੀਆ ਚੀਜ਼ ਆ ਮੰਮੀ।
ਹੋਰ ਕੀ।
ਹਾਂ, ਬੱਚੇ ਇਹਦੇ ਨਾਲ ਖੁਸ਼ ਰਹਿੰਦੇ ਆ।
ਖੁਸ਼ ਕੀ ਫਿਰ।
ਕਿਚਨ ਸੈਟਅਪ ਕੀਤਾ ਹੋਇਆ ਉਹਨੇ ਆਪ ਹੀ।
ਬੜਾ ਵਧੀਆ ਕਰਦੀ ਹੈ। ਆਹ ਇਹ ਤਾਂ ਕਿਵੇਂ ਕਿਸੇ ਨੂੰ ਲੰਮੀ ਪਾ ਦਿੰਦੀ ਆ, ਕਿਸੇ ਨੂੰ ਚੱਕ ਲੈਂਦੀ ਆ, ਕਿਸੇ ਦੇ ਵਾਲ ਧੋ ਦਿੰਦੀ ਆ। ਡਾਈ ਆਪ ਕੀਤੇ ਆ, ਸਾਰੇ ਕਲਰ ਕੀਤੇ ਇਹਨੂੰ।
ਅੱਛਾ, ਵਾਲਾਂ ਤੇ ਨਾ ਇਹਨੇ ਸਾਨੂੰ ਨਹੀਂ ਪਤਾ ਲੱਗਿਆ ਤੇਲ ਲਾਇਆ ਹੋਇਆ, ਵਾਲਾਂ ਤੇ ਤੇਲ ਲਾਉਂਦੇ ਹੇਅਰ ਆਇਲ, ਤੇ ਆ ਸਾਰੇ ਕਿਤੇ ਤੇਲ। ਇੱਕ ਦਿਨ ਆ ਇਹਦੇ ਉੱਤੇ ਦਿਖਦਾ ਵੀ ਹੋਊਗਾ, ਯੋਗਾ ਮੈਟ ਤੇ ਤੇਲ ਲੱਗਿਆ ਕਿਤੇ। ਮੰਮੀ ਨਾ ਅਰਮਾਨ ਤਿਲਕਣ ਲੱਗਿਆ।
ਅਰਮਾਨ ਸੀ। ਤੇ ਉਹਨੇ ਅਰਮਾਨ ਤਿਲਕਣ ਲੱਗਿਆ ਤੇ ਉਹਦਾ ਇੱਕਦਮ ਮੇਰੇ 'ਚ ਖਿਆਲ ਗਿਆ।
ਮੰਮੀ ਨੇ ਤਿਲਕ ਜਾਣਾ ਹੋਵੇ।
ਕਹਿੰਦਾ ਮੰਮਾ ਆਪਣੀ ਨੂੰ ਫੜ ਲਿਆ, ਕਹਿੰਦਾ ਹੁਣੇ ਹੀ ਸਾਫ਼ ਕਰੋ, ਕਹਿੰਦਾ ਮੰਮੀ ਤਿਲਕ ਗਏ ਤੇ ਫੇਰ, ਕਹਿੰਦਾ ਰਿਸਕ ਨਹੀਂ ਲੈਣਾ।
ਹਾਂ।
ਮੈਂ ਕਿੱਡੀ ਵਧੀਆ ਸੋਚਣੀ ਨਿਆਣੇ।
ਆ ਉਹ ਬਾਅਦ ਨੀਂਦਾਂ ਵੀ ਹਟ ਗਈ, ਉਹਨੇ ਵੀ ਨਹੀਂ ਲਾਇਆ ਹਨਾ।
ਉਹਨਾਂ ਨੇ ਉਸ ਤੋਂ ਬਾਅਦ ਨਹੀਂ ਲਾਇਆ। ਉਹ ਕਹਿੰਦੀ ਸੱਚੀ ਜੇ ਮੰਮੀ ਗਿਰ ਸਕਦੇ ਆ ਤੇ ਹੋਰ ਬਾਹਰ ਨਹੀਂ ਕਿਤੇ ਇੱਧਰ ਉੱਧਰ ਜਾਈਦਾ ਤੇ ਉਹ ਜਦੋਂ ਹੀ ਨਿਆਣਾ ਇੱਕ ਅੱਧਾ ਮੈਨੂੰ ਫੜ ਲੈਂਦਾ।
ਬਿਲਕੁਲ।
ਮੈਂ ਕਿਹਾ ਦੱਸ ਮੈਂ ਐਡੀ ਵੀ ਨਹੀਂ ਹਾਲੇ, ਹੈਨਾ?
ਚਲੋ ਵਧੀਆ ਮੰਮੀ। ਚਲੋ ਠੀਕ ਆ, ਮੈਂ ਚੱਲਦਾ।
ਹਾਂ, ਚਲ ਹਾਂ, ਕੋਈ ਨਹੀਂ।
ਮੈਂ ਨਾ ਹੈਲੋ ਕਰਿਆ, ਉਹ ਕਰ ਦਿੰਦੇ ਅਰਮਾਨ।
ਇਹ ਐਦਾਂ ਇੰਨੀ ਕੁ ਬੜੀ ਆ।
ਨਹੀਂ ਐ ਪਹਿਲਾਂ ਪਹਿਲਾਂ ਐ ਮਾਰ ਕੇ ਫਿਰ ਐ।
ਐ ਚੱਲ ਇੱਕ ਵਾਰੀ ਕਰੀਏ। ਠੀਕ।
ਅਰਮਾਨ ਕਹਿੰਦਾ ਹੁੰਦਾ ਏਦਾਂ ਕਰੋ।
ਹਾਂ, ਸਿਖਾਉਂਦਾ ਹੁੰਦਾ।
ਹਾਂ, ਸ਼ਾਮ ਨੂੰ ਮਿਲਦੇ ਆ ਫਿਰ।
ਹਾਂ।
ਧੁੱਪ ਬਹੁਤ ਵਧੀਆ ਲੱਗੀ ਹੋਈ ਸੀ, ਮੈਂ ਕਿਹਾ ਗੱਡੀ ਨੂੰ ਧੁੱਪ ਲਵਾ ਦਈਏ। ਸਾਰੇ ਪਾਸਿਓਂ ਖੋਲਤੀ ਸੀਗੀ। ਚਾਹ ਬਣਾ ਕੇ ਲਿਆਇਆ ਨਾਲ ਮੈਂ ਅੱਜ, ਪਰ ਅੱਜ ਜਿਹੜਾ ਮੌਸਮ ਜਿਹਾ ਹੋਇਆ ਹੋਇਆ ਨਾ, ਜਿਵੇਂ ਹਲਕਾ ਹਲਕਾ ਕਲਾਊਡ ਆ ਤੇ ਨਾਲ ਧੁੱਪ ਨਿਕਲੀ ਹੋਈ ਆ, ਤਾਂ ਇਹ ਨਾ ਜਿਵੇਂ ਦੇਖੀ ਕਿੱਡੀ ਕਾਹਲੀ ਆ ਇਹਨੂੰ, ਬਾਅਦ 'ਚ ਹੱਥ ਖੜਾ ਕਰ ਦੇਣਗੇ ਵੀ ਸੌਰੀ। ਐਨੀਵੇ, ਮੈਂ ਇਹ ਗੱਲ ਕਰ ਰਿਹਾ ਸੀ ਵੀ ਜਿਹੜਾ ਮੌਸਮ ਆ ਨਾ, ਇਹ ਇਦਾਂ ਦਾ ਮੌਸਮ ਆ ਜਿਵੇਂ india ਦੇ ਵਿੱਚ ਨਾ, ਪੰਜਾਬ ਦੇ ਵਿੱਚ ਖਾਸ ਕਰਕੇ ਸਿਆਲ ਦੇ ਦਿਨ ਹੁੰਦੇ ਆ, ਫਿਰ ਧੁੰਦ ਆ ਛੱਟ ਜੇ ਜਾਂਦੀ ਆ, ਦੁਪਹਿਰ ਨੂੰ ਧੁੱਪ ਚੰਗੀ ਨਿਕਲੀ ਹੁੰਦੀ ਆ, ਉਦਾਂ ਦਾ ਮੌਸਮ, ਉਦਾਂ ਦੀ ਫੀਲਿੰਗ ਆ ਰਹੀ ਆ। ਮਤਲਬ ਨਾ ਹੀ ਠੰਡ ਆ ਨਾ ਹੀ ਗਰਮੀ ਆ, ਕੋਸਾ ਕੋਸਾ ਜਿਹਾ ਵਾ ਤੇ ਨਾਲ ਆ ਗਰੇ ਗਰੇ ਜਿਹਾ ਹੋਇਆ ਪਿਆ। ਇਹ ਜਿਹੜੀ ਮੈਂ ਮੌਸਮ ਦੀ ਗੱਲ ਕਰ ਰਿਹਾ ਨਾ ਤੁਹਾਡੇ ਨਾਲ ਅੱਜ, ਵੀ ਇੱਕ ਵੱਖਰਾ ਜਿਹਾ ਅਹਿਸਾਸ ਆ। ਜਦੋਂ india ਹੁੰਦੇ ਸੀ ਨਾ, ਖੰਨੇ ਇਸ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ, ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰ ਰਹੇ ਸੀਗੇ, ਤਾਂ ਉਦੋਂ ਜਿਵੇਂ ਸ਼ਾਮ ਜੇ ਨੂੰ ਜਦੋਂ ਘਰ ਜਾਣ ਦਾ ਟਾਈਮ ਹੋਣਾ, ਖੰਨੇ ਤੋਂ ਬੱਸ ਫੜਨੀ, ਸਮਰਾਲੇ ਵੱਲ ਨੂੰ ਆਉਣਾ ਤੇ ਸਮਰਾਲੇ ਆ ਕੇ ਫਿਰ ਉੱਥੋਂ ਬੱਸ ਫੜਨੀ, ਪਿੰਡਾਂ ਵੱਲ ਨੂੰ ਜਾਣਾ, ਹੌਲੀ ਹੌਲੀ ਯਾਰਾਂ ਦੋਸਤਾਂ ਤੋਂ ਅਲੱਗ ਹੋਣਾ ਤੇ ਦੀਵਾਲੀ ਦੇ ਦਿਨਾਂ 'ਚ ਸ਼ਾਮ ਜਿਹੇ ਨੂੰ ਮੌਸਮ ਠੰਡਾ ਹੋ ਜਾਣਾ, ਘਰੇ ਆਉਣਾ, ਰੋਟੀ ਪਾਣੀ ਖਾਣਾ ਤੇ ਉਸ ਤੋਂ ਬਾਅਦ ਫਿਰ ਪਿੰਡ ਵਾਲੇ ਯਾਰਾਂ ਨਾਲ ਲੋਹੇ ਦੀ ਬੁੱਕਲ ਮਾਰ ਕੇ ਪਜਾਮੇ ਦੀ ਖੀਸੇ 'ਚ ਮੂੰਗਫਲੀਆਂ ਸਿੱਟ ਕੇ ਫਿਰ ਆਪਾਂ ਉੱਥੋਂ ਤੁਰ ਪੈਣਾ ਪਿੰਡ ਦੀਆਂ ਗਲੀਆਂ 'ਚ ਗੇੜੀ ਕੱਢਣ ਨੂੰ। ਮਤਲਬ ਉਹ ਵਧੀਆ ਫੀਲਿੰਗ ਸੀਗੀ ਇੱਕ, ਉੱਦਾਂ ਦੀ ਫੀਲਿੰਗ ਆ ਰਹੀ ਆ ਅੱਜ ਇੱਥੇ ਆਲੇ ਦੁਆਲੇ ਖੜ੍ਹ ਕੇ। ਮੌਸਮ ਬਸ ਉਹੀ ਹੋਇਆ ਹੋਇਆ ਅੱਜ, ਨਜ਼ਾਰੇ ਵਾਲਾ।
ਜਿਵੇਂ ਇੱਕ ਨਸ਼ਾ ਜਿਹਾ ਨਹੀਂ ਹੁੰਦਾ ਬੰਦੇ ਦੇ ਦਿਮਾਗ ਤੇ ਚੜ੍ਹਿਆ ਹੋਇਆ ਤੇ ਖੁਸ਼ੀ ਦੀ ਲਹਿਰ ਜਿਹੀ, ਉਹ ਫੀਲਿੰਗ ਆ ਯਾਰ, ਮੈਂ ਸਮਝਾ ਨਹੀਂ ਸਕਦਾ। ਵੈਸੇ ਤਾਂ ਆਪਾਂ ਚੱਲ ਕੋਈ ਨਸ਼ਾ ਕਰਦੇ ਨਹੀਂਗੇ ਸਿਵਾਏ ਚਾਹ ਤੋਂ, ਤੇ ਇਹ ਕਿਹੜਾ ਸਭ ਤੋਂ ਵੱਡਾ ਨਸ਼ਾ, ਕੋਸ਼ਿਸ਼ ਕਰੀਦੀ ਆ ਉਹਦੀ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਚਲੋ ਅੱਗੇ ਚੱਲਦੇ ਹਾਂ ਹੁਣ ਆਪਾਂ। ਰੋਟੀ ਨਹੀਂ ਪਾਉਣੀ ਹੈ, ਏਦਾਂ ਬੈਠੀ ਰਹਿਣਾ। ਤੇਰੇ ਗੁੱਡੀਆਂ ਪਟੋਲੇ ਕਿੱਦਾਂ ਜਿਹੜੇ ਮੰਮੀ ਨੇ ਬਣਾਏ ਨੇ?
Good.
You like them?
Yeah.
ਸੋਹਣੇ ਲੱਗੇ ਕਿ ਨਹੀਂ?
ਵਧੀਆ।
ਮੈਨੂੰ ਨਹੀਂ ਸੋਹਣੇ ਲੱਗੇ ਨੀਨਾ, ਉਹ ਸੋਹਣੇ ਨਹੀਂ ਬਣਾਏ ਮੰਮੀ ਨੇ।
ਨਹੀਂ, because ਤੁਸੀਂ ਲਾਈਕ ਨਹੀਂ ਕਰਦੇ ਮੰਮੀ।
<laughs> ਮੈਂ ਲਾਈਕ ਨਹੀਂ ਕਰਦਾ ਮੰਮੀ ਨੂੰ? ਮੈਂ ਲਾਈਕ ਨਹੀਂ ਕਰਦਾ ਮੰਮੀ ਨੂੰ, ਮੈਂ ਲਵ ਕਰਦਾ ਮੰਮੀ ਨੂੰ। ਤੂੰ ਲਵ ਕਰਦੀ ਹੈ ਕਿ ਨਹੀਂ?
ਯੈਸ।
ਅੱਛਾ, ਫਿਰ ਦਿਖਾ ਤਾਂ ਸਹੀ ਕਿੱਥੇ ਨੇ ਤੇਰੇ ਗੁੱਡੀਆਂ ਪਟੋਲੇ ਜਿਹੜੇ ਮੰਮੀ ਨੇ ਬਣਾਏ ਨੇ। ਮੈਂ ਨੀਨਾ ਦਾ ਮਾੜਾ ਦੇਖਣ ਲੱਗਿਆ ਨੇ ਬਣਾਏ ਨੇ ਮੰਮੀ।
ਹਾਂ, ਨਹੀਂ, ਨਹੀਂ।
ਕੀ ਕਹਿੰਦੀ ਇਹ? ਆਏ ਹਾਏ।
ਤੇ ਇੱਕ ਆ। ਤੇ ਇੱਕ।
ਓ ਵਾਹ, ਤੇਰਾ ਫੇਵਰੇਟ ਕਿਹੜਾ ਇਹਨਾਂ ਚੋਂ?
ਮੈਂ
ਸੋਹਣੇ ਲੱਗੇ ਤੈਨੂੰ ਇਹ? ਹੈ ਮੰਮੀ, ਐਲੀਨ ਨੂੰ ਤਾਂ ਬੜੇ ਸੋਹਣੇ ਲੱਗੇ ਨੇ ਇਹ।
ਵਧੀਆ ਲੱਗੇ ਆ?
ਬਹੁਤ ਸੋਹਣੇ ਲੱਗੇ।
ਠੀਕ ਆ।
ਤੇ ਪੁੱਤ, ਇਹਦੇ ਵਿੱਚੋਂ ਇੱਕ ਮੈਨੂੰ ਦੇ ਦੇ, ਮੈਂ ਕੰਮ ਤੇ ਲੈ ਜਾਊਂ, ਮੈਂ ਆਪਣੀ ਬੱਸ 'ਚ ਰੱਖ ਲਿਆ ਕਰੂੰਗਾ।
ਤੁਸੀਂ ਚੂਜ਼ ਕਰੋ।
ਚੂਜ਼ ਹੈ, ਕਿੰਨੀ ਦਿਲ ਦੀ ਚੰਗੀ ਆ।
ਅੱਛਾ।
ਤੁਸੀਂ।
ਚੱਲ ਮੈਨੂੰ ਇਹ ਯੈਲੋ ਦੇ ਦੇ ਫਿਰ।
ਯੈਲੋ।
ਲੈ ਲਵਾਂ ਫਿਰ?
ਯੈਲੋ।
ਪੱਕੀ ਗੱਲ ਆ?
ਯੈਲੋ।
ਅੱਛਾ ਮਿਮੀ, ਤੈਨੂੰ ਬੈਸਟ ਕਿਹੜਾ ਲੱਗਿਆ ਇਹਨਾਂ ਚੋਂ, ਤਿੰਨਾਂ ਚੋਂ?
ਮੈਂ ਆਹ ਵਾਲਾ।
ਆਹ ਵਾਲਾ। ਇਹ ਉਹ ਹੁੰਦੀਆਂ ਨਹੀਂ, ਉਹ ਕਿਹੜੀਆਂ ਹੁੰਦੀਆਂ ਨੇ?
ਚੱਲ ਵਧੀਆ ਪੁੱਤ।
ਹਾਂ।
ਤੇ ਤੂੰ ਮੈਨੂੰ ਕਹਿੰਦੀ, ਮੈਂ ਵੀ ਬਣਾ ਹੀ ਸਕਦਾ। I can make a lot of things. Mummy ਨੂੰ ਕਹਿੰਦੀ ਰਹਿੰਦੀ ਆ। ਹੈਂ?